ਕੁਛ ਬੱਚੇ ਕਹਿੰਦੇ ਅਸੀਂ ਪੜ੍ਹਨਾ ਚਾਹੁੰਦੇ ਹਾਂ, ਕੋਈ ਕਹਿੰਦੇ ਕੋਰਸ ਲੜਕੀਆਂ ਜਿਸ ਤਰ੍ਹਾਂ ਹੁਣ ਬਿਊਟੀ ਪਾਰਲਰ ਦਾ, ਕੋਈ ਨਰਸ ਦਾ ਕੀਤਾ ਕਿਸੇ ਨੇ, ਕੁਛ ਕੀਤਾ ਹੈ। ਸਾਡੀ ਗੱਡੀ ਜਾਂਦੀ ਹੈ, ਉਹਨਾਂ ਜਗ੍ਹਾ 'ਤੇ ਛੱਡ ਕੇ ਆਉਂਦੇ ਜਿੱਥੇ ਵੀ ਟ੍ਰੇਨਿੰਗ ਲੈਣੀ ਜਾਂ ਪੜ੍ਹਨਾ। ਰਹਿੰਦੇ ਇੱਥੇ, ਸਟੇਅ ਇੱਥੇ ਹੀ ਕਰਦੇ ਉਹ।
ਹੂੰ।
ਸਾਰਾ ਖਰਚਾ ਉਹਨਾਂ ਦਾ, ਜੋ ਵੀ ਸਕੂਲ ਦਾ ਉੱਥੇ ਫੀਸਾਂ ਵਗੈਰਾ, ਉਹ ਸਾਰਾ ਆਸ਼ਰਮ ਹੀ ਪ੍ਰੋਵਾਈਡ ਕਰਦਾ। ਉਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਨਹੀਂ ਕਰਨਾ। ਜੋ ਵੀ ਬੱਚੇ ਦੀ ਖਾਹਿਸ਼ ਹੈਗੀ ਏਟਥ ਤੋਂ ਬਾਅਦ, ਫਿਲਹਾਲ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ। ਜਦੋਂ ਇੱਥੇ ਟੈਂਨਥ ਤੱਕ ਹੋ ਗਿਆ, ਫਿਰ ਟੈਂਨਥ ਤੋਂ ਬਾਅਦ ਸੋਚਾਂਗੇ ਕੀ ਕਰਾਉਣਾ।
ਹੂੰ।
ਉਹਨਾਂ ਦੀ ਮੈਰਿਜ ਵੀ ਸਾਨੂੰ ਚਿੰਤਾ। ਹੁਣ ਇੱਕ ਲੜਕੀ ਦੀ ਮੈਰਿਜ ਕੀਤੀ, ਅਨਾਥ ਸੀ ਉਹ, ਅਤੇ ਉਹਦੇ ਬੇਟੀ ਵੀ ਹੋਈ ਹੈ।
ਅੱਛਾ ਜੀ।
ਵੱਡੇ ਨੇ ਵੱਡੇ ਕੰਮ ਹੀ ਕਰਾਉਣੇ ਨਾ, ਹਨੂੰਮਾਨ ਜੀ ਕਿਹੜੇ ਛੋਟੇ ਆ?
ਬਿਲਕੁਲ।
ਉਹ ਵੱਡੇ ਆ ਅਤੇ ਵੱਡੇ ਕੰਮ ਕਰਾਉਣਗੇ ਸਾਡੇ ਕੋਲੋਂ। ਟੈਨਸ਼ਨਾਂ ਤਾਂ ਹੁੰਦੀਆਂ ਹੀ ਆ।
ਹੂੰ।
ਇੰਨਾ ਵੱਡਾ ਸੰਭਾਲਣਾ, ਮ ਖਾਸ ਕਰਕੇ ਮੰਦਬੁੱਧੀ ਬੱਚਿਆਂ ਦੀ ਸੇਵਾ ਜਿਹੜੀ ਸਭ ਤੋਂ ਜ਼ਿਆਦਾ ਕਠਿਨ।
ਸਟਰੈਂਥ ਇੰਨੀ ਸੰਭਾਲਣੀ, ਬਿਲਕੁਲ।
ਉਹ ਵਿਚਾਰੇ ਦੱਸ ਨਹੀਂ ਸਕਦੇ ਦਰਦ ਆ ਪੇਟ 'ਚ ਕੀ ਹੈ, ਰੋਣ ਲੱਗ ਪੈਣ ਵੱਧ ਤੋਂ ਵੱਧ।
ਹੂੰ।
ਅਤੇ ਬਹੁਤ ਵੱਡੀ ਸੇਵਾ ਜੀ। ਉਸ ਮਾਲਕ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਸਾਨੂੰ ਉਹਨਾਂ ਸਿਲੈਕਟ ਕੀਤਾ।
ਤਾਂ ਬਾਬਾ ਜੀ, ਜਿਹੜੇ ਬੱਚੇ ਯਾਨੀ ਕਿ ਏਟਥ ਪਾਸ ਕਰ ਲੈਂਦੇ ਨੇ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਬੱਚਿਆਂ ਦਾ ਕੀ ਹੁੰਦਾ ਜੀ?
ਦੇਖੋ, ਫਿਲਹਾਲ ਅਸੀਂ ਉਹਨਾਂ ਬੱਚਿਆਂ ਨੂੰ ਜੋ ਉਹਨਾਂ ਦੀ ਚੋਇਸ ਆ। ਕੁਛ ਬੱਚੇ ਕਹਿੰਦੇ ਅਸੀਂ ਪੜ੍ਹਨਾ ਚਾਹੁੰਦੇ ਹਾਂ, ਕੋਈ ਕਹਿੰਦੇ ਕੋਰਸ ਲੜਕੀਆਂ ਜਿਸ ਤਰ੍ਹਾਂ ਹੁਣ ਬਿਊਟੀ ਪਾਰਲਰ ਦਾ, ਕੋਈ ਨਰਸ ਦਾ ਕੀਤਾ ਕਿਸੇ ਨੇ, ਕੁਛ ਕੀਤਾ ਹੈ। ਸਾਡੀ ਗੱਡੀ ਜਾਂਦੀ ਹੈ, ਉਹਨਾਂ ਜਗ੍ਹਾ 'ਤੇ ਛੱਡ ਕੇ ਆਉਂਦੇ ਜਿੱਥੇ ਵੀ ਟ੍ਰੇਨਿੰਗ ਲੈਣੀ ਜਾਂ ਪੜ੍ਹਨਾ। ਰਹਿੰਦੇ ਇੱਥੇ, ਸਟੇਅ ਇੱਥੇ ਹੀ ਕਰਦੇ ਉਹ।
ਹੂੰ।
ਸਾਰਾ ਖਰਚਾ ਉਹਨਾਂ ਦਾ, ਜੋ ਵੀ ਸਕੂਲ ਦਾ ਉੱਥੇ ਫੀਸਾਂ ਵਗੈਰਾ, ਉਹ ਸਾਰਾ ਆਸ਼ਰਮ ਹੀ ਪ੍ਰੋਵਾਈਡ ਕਰਦਾ। ਉਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਨਹੀਂ ਕਰਨਾ। ਜੋ ਵੀ ਬੱਚੇ ਦੀ ਖਾਹਿਸ਼ ਹੈਗੀ ਏਟਥ ਤੋਂ ਬਾਅਦ, ਫਿਲਹਾਲ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਜਦੋਂ ਇੱਥੇ ਟੈਂਨਥ ਤੱਕ ਹੋ ਗਿਆ, ਫਿਰ ਟੈਂਨਥ ਤੋਂ ਬਾਅਦ ਸੋਚਾਂਗੇ ਕੀ ਕਰਾਉਣਾ।
ਹੂੰ।
ਉਹਨਾਂ ਦੀ ਮੈਰਿਜ ਵੀ ਸਾਨੂੰ ਚਿੰਤਾ। ਹੁਣ ਇੱਕ ਲੜਕੀ ਦੀ ਮੈਰਿਜ ਕੀਤੀ, ਅਨਾਥ ਸੀ ਉਹ, ਅਤੇ ਉਹਦੇ ਬੇਟੀ ਵੀ ਹੋਈ ਹੈ।
ਅੱਛਾ ਜੀ। ਹੂੰ।
ਤੋ ਬਹੁਤ ਵੱਡੇ ਕੰਮ ਆ ਜੀ। ਵੱਡੇ ਨੇ ਵੱਡੇ ਕੰਮ ਹੀ ਕਰਾਉਣੇ ਨਾ, ਹਨੂੰਮਾਨ ਜੀ ਕਿਹੜੇ ਛੋਟੇ ਆ?
ਬਿਲਕੁਲ।
ਉਹ ਵੱਡੇ ਆ ਅਤੇ ਵੱਡੇ ਕੰਮ ਕਰਾਉਣਗੇ ਸਾਡੇ ਕੋਲੋਂ।
ਹੂੰ।
ਸੌਖੇ ਕੰਮ ਸਾਰੇ ਕਰ ਲੈਂਦੇ ਆ, ਮੱਥਾ ਟੇਕਣਾ, ਮੰਦਰ ਜਾਣਾ, ਇਹ ਸਾਰੇ ਕਰ ਲੈਂਦੇ ਆ। ਇਹ ਕੰਮ ਤਾਂ ਜਿਹਦੇ ਕਿਰਪਾ ਹੋਊ, ਮੇਰੇ ਹਿਸਾਬ ਨਾਲ ਤਾਂ ਉਹੀ ਸੋਚ ਸਕਦਾ ਜੀ। ਟੈਨਸ਼ਨਾਂ ਤਾਂ ਹੁੰਦੀਆਂ ਹੀ ਆ।
ਹੂੰ।
ਇੰਨਾ ਵੱਡਾ ਸੰਭਾਲਣਾ, ਮ ਖਾਸ ਕਰਕੇ ਮੰਦਬੁੱਧੀ ਬੱਚਿਆਂ ਦੀ ਸੇਵਾ ਜਿਹੜੀ ਸਭ ਤੋਂ ਜ਼ਿਆਦਾ ਕਠਿਨ।
ਸਟਰੈਂਥ ਇੰਨੀ ਸੰਭਾਲਣੀ, ਬਿਲਕੁਲ।
ਉਹ ਵਿਚਾਰੇ ਦੱਸ ਨਹੀਂ ਸਕਦੇ ਦਰਦ ਆ ਪੇਟ 'ਚ ਕੀ ਹੈ, ਰੋਣ ਲੱਗ ਪੈਣ ਵੱਧ ਤੋਂ ਵੱਧ।
ਹੂੰ।
ਅਤੇ ਬਹੁਤ ਵੱਡੀ ਸੇਵਾ ਜੀ। ਉਸ ਮਾਲਕ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਸਾਨੂੰ ਉਹਨਾਂ ਸਿਲੈਕਟ ਕੀਤਾ ਇਸ ਸੇਵਾ ਵਾਸਤੇ। ਹੰਕਾਰ ਨਹੀਂ ਗਾ, ਪਰ ਇੱਕ ਹੁੰਦਾ ਮਾਣ ਅਤੇ ਇੱਕ ਹੁੰਦਾ ਹੰਕਾਰ।
ਹੂੰ।
ਅੱਜ ਮੈਨੂੰ ਮਾਣ ਆ, ਉਸ ਪਰਮਾਤਮਾ ਨੇ ਸਾਨੂੰ ਸਿਲੈਕਟ ਕੀਤਾ ਵੀ ਇਹ ਸੇਵਾ ਤੁਸੀਂ ਕਰੋਗੇ, ਮੈਂ ਤੁਹਾਡੇ ਨਾਲ। ਹੁਣ ਸਾਡੀ ਡਿਊਟੀ, ਅਸੀਂ ਕਿੰਨੇ ਕੁ ਓਬੀਡੀਐਂਟ ਹਾਂ ਇਸ ਸੇਵਾ ਦੇ ਵਿੱਚ।
ਬਿਲਕੁਲ।
ਇਹ 'ਚ ਲਾਪਰਵਾਹੀ ਤਾਂ ਨਹੀਂ ਯੂਜ਼ ਕਰਦੇ, ਫਿਰ ਸਾਨੂੰ ਸਜ਼ਾ ਦੇ ਦੇਣੀ ਉਹਨੇ ਕਿ ਤੁਹਾਨੂੰ ਮੈਂ ਸਿਲੈਕਟ ਕੀਤਾ ਜਾਂ ਤੁਸੀਂ ਬੱਚੇ ਪਾਲੋ, ਤੁਸੀਂ ਕੀ ਕਰਦੇ ਫਿਰਦੇ ਹੋ?
ਹੂੰ। ਸਹੀ ਗੱਲ ਹੈ, ਬਿਲਕੁਲ।
ਤੋ ਟੋਟਲੀ ਹੰਡਰਡ ਪਰਸੈਂਟ ਜੋ ਵੀ ਸਾਡਾ ਹੈਗਾ, ਉਹ ਟੋਟਲੀ ਆਸ਼ਰਮ ਨੂੰ ਡੈਡੀਕੇਟ ਆ। ਕੁਛ ਵੀ, ਸਰੀਰ, ਪ੍ਰਾਣ, ਪੈਸਾ, ਜੋ ਵੀ ਹੈ, ਬਾਲੇ ਚਰਨਾਂ ਹੀ ਕਹਿ ਰਿਹਾ ਤੁਹਾਨੂੰ, ਸਭ ਕੁਛ ਬੱਚਿਆਂ ਵਾਸਤੇ ਹੈ, ਨਥਿੰਗ ਐਲਸ।
ਤਾਂ ਅ, ਜੇਕਰ ਯਾਨੀ ਕਿ ਜ- ਕਿਸੇ ਨੂੰ ਨੇੜੇ ਤੇੜੇ ਕੋਈ ਜਿੱਦਾਂ ਦਾ ਬੱਚਾ ਦਿਖਦਾ, ਤਾਂ ਉਹ ਇੱਥੇ ਵੀ ਲੈ ਕੇ ਐਡਮਿਸ਼ਨ ਐਡਮਿਸ਼ਨ ਕਰਵਾ ਸਕਦਾ ਉਹਨਾਂ ਦੀ?
ਮੈਂ ਦੱਸਿਆ ਤੁਹਾਨੂੰ ਪਹਿਲਾਂ, ਸਾਡੇ ਕੋਲ ਆਉਂਦੇ ਜ਼ਰੂਰ ਲੋਕ ਇਸ ਤਰ੍ਹਾਂ ਦੇ, ਅਸੀਂ ਫਿਰ ਉਹਨਾਂ ਕੋਲ ਭੇਜਦੇ ਹਾਂ ਗੌਰਮੈਂਟ ਡਿਪਾਰਟਮੈਂਟ। ਇਹ ਹੈਗਾ ਨਹਿਰ ਦੇ ਉੱਪਰ ਨਾ, ਕਿਹੜੀ ਨਹਿਰ ਆ, ਗਿੱਲਾਂ ਵਾਲੀ ਗਿੱਲ ਨਹਿਰ ਦੇ ਕੋਲ ਬਿਲਕੁਲ ਪੁਲ ਦੇ ਉੱਪਰ ਚਾਈਲਡ ਵੈਲਫੇਅਰ ਹੈਗੀ society committee, C W
ਹਾਂਜੀ।
W C.
C W C, ਉਹ ਅਸੀਂ ਉੱਥੇ ਭੇਜ ਦਿੰਦੇ ਉਹਨਾਂ ਕੋਲ, ਉਹ ਪੂਰੀ ਇੰਟਰਵਿਊ ਲੈਂਦੇ ਨੇ ਜੀ, ਸਾਰਾ ਕੁਛ ਦੇਖਦੇ ਆ। ਉਹ ਫਿਰ ਕਹਿੰਦੇ ਤੁਸੀਂ ਬੱਚਾ ਰੱਖੋ ਇੱਥੇ, ਉਹ ਇੱਥੇ
ਸਾਡੇ ਕੋਲ ਉਹਨਾਂ ਵੱਲੋਂ ਅਪਰੂਵਲ ਲੈਟਰ ਆਉਂਦੀ ਹੈ ਕਿ ਇਸ ਬੱਚੇ ਨੂੰ ਅਸੀਂ ਦੇਖ ਲਿਆ, ਇਹ ਜ਼ਰੂਰਤਮੰਦ ਹੈ, ਤੁਸੀਂ ਇਹਨੂੰ ਰੱਖੋ।
ਅਤੇ ਤੁਸੀਂ ਰੱਖੋ ਇਹਨੂੰ। ਫਿਰ ਅਸੀਂ ਉਹ ਬੱਚੇ ਨੂੰ ਇੱਥੇ ਰੱਖਦੇ ਹਾਂ, ਸਾਰਾ ਪ੍ਰੂਫ ਲੈ ਕੇ।
ਵੈਰੀਫਿਕੇਸ਼ਨ ਡਿਪਾਰਟਮੈਂਟ ਗਵਰਨਮੈਂਟ ਦਾ, ਸਾਡਾ ਕੰਮ ਆ ਸੇਵਾ ਕਰਨਾ, ਅਸੀਂ ਸੇਵਾ 'ਚ ਆਏ।
ਹੂੰ। ਸੇਵਾ ਕਰ, ਕਿਆ ਬਾਤ।
ਇੱਥੇ ਸੈਸ਼ਨ ਜੱਜ ਫਲਾਣਾ ਯੇ ਵੋ ਆਉਂਦੇ ਰਹਿੰਦੇ, ਚੈਕਿੰਗ ਹੁੰਦੀ ਰਹਿੰਦੀ ਸਾਡੀ, ਦਿੱਲੀ ਤੋਂ ਵੀ ਸਟਾਫ ਆਉਂਦਾ ਰਹਿੰਦਾ, ਪਰ ਉਹ ਸਾਨੂੰ ਏ ਗ੍ਰੇਡ ਹੀ ਦੇ ਕੇ ਜਾਂਦੇ ਆ ਕਿ ਇਹੋ ਜਿਹੀ ਸੇਵਾ, ਇਹੋ ਜਿਹੀ ਜਗ੍ਹਾ, ਇਹੋ ਜਿਹੀ ਭਾਵਨਾ ਸ਼ਾਇਦ ਹੀ ਕਿਤੇ ਮਿਲਦੀ ਹੋਵੇ।
ਬਿਲਕੁਲ।
ਮੈਂ ਪਹਿਲਾਂ ਕਿਹਾ ਬੱਚੇ ਅਸੀਂ ਅਡੋਪਟ ਕਰ ਲਏ ਆ, ਠੀਕ ਹੈ ਨਾ, ਅਨਾਥ ਨਹੀਂ ਗੇ, ਹੁਣ ਹੁਣ ਅਡੋਪਟ ਕਰ ਲਏ ਅਸੀਂ।
ਹੂੰ। ਅਡੋਪਟ ਕਰ।
ਮਾਂ ਬਾਪ ਇਹ ਹਰ ਜਗ੍ਹਾ 'ਤੇ ਇਹਦੇ ਨਾਲ ਲਿਖਿਆ ਜਾਂਦਾ, ਬੱਚੇ ਦਾ ਬਾਪ ਕੌਣ ਆ ਜੀ, ਇਹ ਲਿਖਦਾ ਮੇਰਾ ਨਾਮ ਸੁਨੀਲ, ਇਹ ਬਾਪ ਸਾਰੇ ਬੱਚਿਆਂ ਦਾ ਬਣਿਆ ਵਾ।
ਕਿਆ ਬਾਤ, ਕਿਆ ਬਾਤ। ਅਤੇ ਮਿਸ ਮੈਸੇਜ ਕੀ ਦੇਣਾ ਚਾਹੋਗੇ ਵੀ ਜਿੱਦਾਂ ਆਪਾਂ ਦੇਖਦੇ ਹਾਂ ਵੀ ਲੋਕ ਭਟਕ ਰਹੇ ਨੇ ਰਾਹਾਂ ਉੱਤੋਂ, ਸੇਵਾ ਤੋਂ ਦੂਰ ਭੱਜ ਰਹੇ ਨੇ, ਪਰ ਇੱਕ ਹਾਂਜੀ।
ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਮੈਂ ਦੱਸਦਾ, ਮੈਂ ਪਹਿਲਾਂ ਇੱਕ ਲਾਈਨ ਬੋਲੀ ਸੀ ਵੀ ਤੁਹਾਡੇ ਥਰੂ ਜਿਹੜੇ ਵੀ ਲੋਕ ਇਹ ਪ੍ਰੋਗਰਾਮ ਸੁਣਦੇ ਦੇਖਦੇ ਪਏ ਆ, ਉਹਨਾਂ ਦੀ ਆਤਮਾ ਕੁਛ ਤਾਂ ਜਗਾਏਗੀ ਉਹਨਾਂ ਨੂੰ ਕਿ ਇਹੋ ਜਿਹੀ ਜਗ੍ਹਾ ਵੀ ਹੈਗੀ ਜਿੱਥੇ ਕਿ ਬੱਚਿਆਂ ਨੂੰ ਸਾਡੀ ਜ਼ਰੂਰਤ ਆ, ਜਿਹਦਾ ਕੋਈ ਹੈ ਨਹੀਂ ਸਹਾਰਾ, ਅਸੀਂ ਉੱਥੇ ਜਾਈਏ ਇੱਕ ਵਾਰੀ ਜ਼ਰੂਰ। ਅਤੇ ਮੈਂ ਤਾਂ ਇਹੀ ਰਿਕੁਐਸਟ ਕਰੋ, ਚਲੋ ਉਹਨਾਂ ਅੱਗੇ ਇਹੀ ਕਹਾਂਗਾ, ਤੁਹਾਡੇ 'ਤੇ ਕਿਰਪਾ ਹੈ ਤਾਂ ਜ਼ਰੂਰ ਇੱਕ ਵਾਰੀ ਆਸ਼ਰਮ ਆਓ, ਆ ਕੇ ਦੇਖੋ ਇਹ ਬੱਚੇ ਕਿਸ ਤਰ੍ਹਾਂ ਪਲਦੇ ਪਏ ਨੇ, ਕੀ ਇੱਥੇ ਫੈਸਿਲਿਟੀਜ਼ ਨੇ, ਤੁਹਾਨੂੰ ਸਵਰਗ ਨਜ਼ਰ ਆਏਗਾ। ਬੱਚਿਆਂ ਵਾਸਤੇ ਖਾਸ ਸਵਰਗ ਹੈ। ਅਤੇ ਉਹੀ ਮੇਰਾ ਮੈਸੇਜ ਹੈ ਵੀ ਜੋ ਵੀ ਕਾਈਂਡ ਹਾਰਟਡ ਹੈਗੇ ਆ, ਜਿਨ੍ਹਾਂ ਦੀ ਆਤਮਾ ਨਰੋਈ ਹੈ, ਦਿਲ ਦੇ ਨਰਮ ਨੇ, ਇੱਕ ਵਾਰੀ ਜ਼ਰੂਰ ਸ਼੍ਰੀ ਬਾਲਾ ਜੀ ਪ੍ਰੇਮ ਜਾਓ। ਉਹ ਠਾਕੁਰ ਕਲੋਨੀ ਪੱਖਾ ਰੋਡ ਉੱਪਰ ਹੈ। ਆਪਣੀ ਅੱਖਾਂ ਨਾਲ ਦੇਖ ਕੇ ਫਿਰ ਸਾਡੇ ਮੈਂਬਰ ਬਣੋ, ਸਾਡਾ ਸਾਥ ਦਿਓ, ਇਹੀ ਕਹਾਂਗਾ। Thanks very much. ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ।